ਵਾਹਿਗੁਰੂ ਦੀ ਕਿਰਪਾ ਨਾਲ ਲੋਕਡਾਊਨ ਤੋਂ ਇਹ ਸਫ਼ਰ ਜਾਰੀ ਹੋਇਆ ਸੀ, ਕਿਉਂਕਿ ਲੋਕਡਾਊਨ ਦੇ ਵਿੱਚ ਆਲੇ ਦੁਆਲੇ ਬਹੁਤ ਡਰ ਦਾ ਮਾਹੌਲ ਸੀ, ਤਾਂ ਉਦੋਂ ਪਰਮਾਤਮਾ ਨੇ ਧਿਆਨ ਅੱਖਰਕਾਰੀ ਵੱਲ ਲਗਾ ਦਿੱਤਾ ਅਤੇ ਫਿਰ ਲਗਾਤਾਰ ਮਿਹਨਤ ਕਰਨੀ ਸ਼ੁਰੂ ਕੀਤੀ ਜੀ, ਅਤੇ ਜਿਹਦਾ ਨਤੀਜਾ ਤੁਹਾਡੇ ਸਾਹਮਣੇ ਆ ਜੀ। ਪਹਿਲਾਂ ਤਾਂ ਆਪ YouTube ਤੋਂ ਦੇਖਣਾ ਸ਼ੁਰੂ ਕੀਤਾ, ਕਈ ਚੀਜ਼ਾਂ ਉੱਥੋਂ ਮਿਲੀਆਂ, ਬਾਕੀ ਕਿਸੇ ਇੱਕ ਇਨਸਾਨ ਤੋਂ ਨਹੀਂ ਸਿੱਖਿਆ, ਬਹੁਤ ਜਾਣਿਆਂ ਕੋਲ ਸਿੱਖਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ, ਜਿਵੇਂ ਥੋੜ੍ਹਾ ਥੋੜ੍ਹਾ ਕਰਕੇ ਤਲਾਅ ਭਰਿਆ ਜੀ।
ਡਰਾਇੰਗ ਵੀ ਦੇਖ ਰਹੇ ਹਾਂ, ਬਹੁਤ ਸੋਹਣੇ ਡਿਜ਼ਾਈਨ ਵੀ ਤੁਸੀਂ ਕੀਤੇ ਹੋਏ ਨੇ। ਕਿੰਨੇ ਪ੍ਰਕਾਰ ਦੀ ਅੱਖਰਕਾਰੀ ਹੁੰਦੀ, ਜਿਹੜੀ ਕੈਲੀਗ੍ਰਾਫੀ ਤੁਸੀਂ ਕਹਿੰਦੇ ਹੋ, ਇਹ ਕਿੰਨੇ ਪ੍ਰਕਾਰ ਦੀ ਹੁੰਦੀ?
ਅੱਖਰਕਾਰੀ ਦਾ ਮਤਲਬ ਹੈ ਕਿ ਅਸੀਂ ਪੰਜਾਬੀ ਮਾਤ ਭਾਸ਼ਾ ਨੂੰ ਜਦੋਂ ਸੋਹਣੇ ਅੱਖਰਾਂ ਦੇ ਵਿੱਚ ਲਿਖਦੇ ਹਾਂ, ਉਹ ਅੱਖਰਕਾਰੀ ਦਾ ਰੂਪ ਆ ਜਾਂਦੀ ਆ। ਅਤੇ ਲੈਂਗੁਏਜ ਜਿੰਨੀਆਂ ਵੀ ਹੈਗੀਆਂ ਨੇ, ਉਸ ਦੇ ਵਿੱਚ ਜਦੋਂ ਸ- ਅੱਖਰਕਾਰੀ ਕਰਦੇ ਹਾਂ ਤਾਂ ਉਹ ਅਲੱਗ-ਅਲੱਗ ਤਰ੍ਹਾਂ ਦੀ ਅੱਖਰਕਾਰੀ ਹੋ ਜਾਂਦੀ ਹੈ। ਹਾਂਜੀ, ਬਾਕੀ ਫੌਂਟ ਹਰ ਤਰ੍ਹਾਂ ਦੇ ਅਲੱਗ-ਅਲੱਗ ਨੇ, ਜਿਵੇਂ ਇੰਗਲਿਸ਼ 'ਚ ਅਲੱਗ ਤਰ੍ਹਾਂ ਦੇ ਫੌਂਟ, ਇੱਦਾਂ ਪੰਜਾਬੀ 'ਚ ਵੀ ਅਲੱਗ-ਅਲੱਗ ਤਰ੍ਹਾਂ ਦੇ ਫੌਂਟ ਨੇ, ਤੁਹਾਡੇ ਸਾਹਮਣੇ ਨੇ। ਦੇਖੋ, ਇੱਕ ਇਹ ਫੌਂਟ ਹੈ, ਇਸ ਤੋਂ ਬਾਅਦ ਇਹ ਅਲੱਗ ਫੌਂਟ ਹੈ ਜੀ। ਇਹ ਪੰਜਾਬੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਨਾਲ ਅੱਖਰਕਾਰੀ ਕਰਨ ਦੀ ਕੋਸ਼ਿਸ਼ ਕੀਤੀ ਨੇ। ਉਸ ਤੋਂ ਬਾਅਦ ਉਹ ਫੌਂਟ ਇਸ ਤੋਂ ਅਲੱਗ ਹੈ ਜੀ। ਮਤਲਬ ਕਿ ਹਰ ਕੰਮ ਅਲੱਗ-ਅਲੱਗ ਤਰ੍ਹਾਂ ਦਾ ਹੈਗਾ। ਦੇਖੋ, ਇਹ ਮਿਕਸਿੰਗ ਕੀਤੀ ਹੋਈ ਹੈ ਫੌਂਟਸ ਦੀ, ਕਿ ਅਲੱਗ-ਅਲੱਗ ਤਰ੍ਹਾਂ ਦੇ ਫੌਂਟ ਮਿਕਸ ਕੀਤੇ ਜਾਣ। ਅੱਖਰਕਾਰੀ ਦਾ ਅਸਲ ਮਤਲਬ ਹੈ ਕਿ ਤੁਸੀਂ ਗੁਰਬਾਣੀ ਅੱਖਰਕਾਰੀ ਕਰਦੇ ਹੋ ਜਾਂ ਕੋਈ ਵੀ ਅੱਖਰਕਾਰੀ ਕਰਦੇ ਹੋ, ਜਿਹੜੀ ਆਪਣੀ ਬੇਸਿਕ ਟੈਕਨੀਕ ਹੈ ਅੱਖਰਾਂ ਦੀ, ਉਹ ਖਰਾਬ ਨਹੀਂ ਹੋਣੀ ਚਾਹੀਦੀ, ਅਤੇ ਜਿਹਦੇ ਨਮੂਨੇ ਤੁਹਾਡੇ ਸਾਹਮਣੇ ਲੱਗੇ ਨੇ।
ਰੰਗ ਵੀ ਚੁਆਇਸ ਕਰਨੇ ਬਹੁਤ ਔਖੇ ਹੁੰਦੇ ਨੇ, ਕਿਵੇਂ ਚੁਆਇਸ ਕਰਦੇ ਹੋ ਰੰਗ ਦੀ?
ਸਰ, ਵਾਹਿਗੁਰੂ ਦੀ ਕਿਰਪਾ ਨਾਲ ਜਦੋਂ ਤੁਸੀਂ ਕਿਸੇ ਚੀਜ਼ ਦੇ ਵਿੱਚ ਪ੍ਰੈਕਟਿਸ ਕਰਨੀ ਸ਼ੁਰੂ ਕਰਦੇ ਹੋ, ਅਭਿਆਸ ਕਰਨਾ ਸ਼ੁਰੂ ਕਰਦੇ ਹੋ, ਤਾਂ ਪਰਮਾਤਮਾ ਤੁਹਾਨੂੰ ਹੌਲੀ ਹੌਲੀ ਉਹਨਾਂ ਦੇ ਬਾਰੇ ਜਾਣਕਾਰੀ ਦੇਣਾ ਸ਼ੁਰੂ ਕਰ ਦਿੰਦਾ। ਜ਼ਿੰਦਗੀ ਦੇ ਵਿੱਚ ਬੰਦੇ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਹੈ, ਅੱਗੇ ਵੱਧਦੇ ਰਹਿਣਾ ਚਾਹੀਦਾ, ਕੁਛ ਨਾ ਕੁਛ ਨਵਾਂ ਸਿੱਖਦੇ ਰਹਿਣਾ ਚਾਹੀਦਾ।
ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿਖੇ ਮੌਜੂਦ ਹਾਂ, ਜਿੱਥੇ ਕਿ ਮੇਲਾ ਲੱਗਾ ਹੋਇਆ, ਪੁਸਤਕ ਮੇਲਾ, ਜਿਹਦੇ ਵਿੱਚ ਤਕਰੀਬਨ ਇੱਕ ਸੌ ਸੱਠ ਤੋਂ ਵੱਧ ਸਟੋਲਾਂ ਲੱਗੀਆਂ ਹਨ, ਜਿਸ ਦੇ ਵਿੱਚ ਅੱਜ ਤੁਹਾਨੂੰ ਇੱਕ ਸਟੋਲ ਅਜਿਹੀ ਤੇ ਲੈ ਕੇ ਜਾਵਾਂਗੇ ਜਿੱਥੇ ਕਿ ਵਧੀਆ ਅੱਖਰਕਾਰ ਜਿਹੜੇ ਬੈਠੇ ਹੋਏ ਨੇ ਔਰ ਵਧੀਆ ਅੱਖਰਕਾਰੀ ਦਾ ਨਮੂਨਾ ਪੇਸ਼ ਕਰਦੇ ਨੇ। ਸੋ ਦੇਖ ਸਕਦੇ ਹੋ ਕਿ ਆਪਣੇ ਹੱਥ ਨਾਲ ਇਹ ਲਿਖਤਾਂ ਲਿਖਦੇ ਨੇ ਔਰ ਜੇ ਲਿਖਾਈ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਲਿਖਾਈ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਜਾ ਰਿਹਾ, ਦੇਖੋ ਕਲਮ ਬੰਦਗੀ ਸੁਰਿੰਦਰਪਾਲ ਸਿੰਘ ਜੀ ਇਹ ਅੱਖਰਕਾਰ ਨੇ ਤੇ ਇਹਨਾਂ ਨੇ ਬਹੁਤ ਹੀ ਸੋਹਣੀਆਂ ਜਿਹੜੀਆਂ ਕਿ ਇੱਥੇ ਸਤਰਾਂ ਲਿਖੀਆਂ ਹੋਈਆਂ ਨੇ, ਜਿਵੇਂ ਕਿ ਉੱਪਰ ਦੇਖੋ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਥੱਲੇ ਜੇ ਗੱਲ ਕਰੀਏ ਤਾਂ ਸਾਹਿ ਚਿੱਠੀ ਵੀ ਇਹਨਾਂ ਵੱਲੋਂ ਲਿਖੀ ਜਾਂਦੀ ਹੈ, ਜਿਵੇਂ ਕਿ ਵਿਆਹਾਂ ਦੇ ਵਿੱਚ ਸਾਹਿ ਚਿੱਠੀਆਂ ਭੇਜੀ ਜਾਂਦੀਆਂ ਨੇ ਤਾਂ ਉਦੋਂ ਉਹ ਵੀ ਇਹ ਆਪ ਹੀ ਲਿਖਦੇ ਨੇ। ਸੋ ਕੈਲੀਗ੍ਰਾਫੀ ਕਹਿੰਦੇ ਨੇ ਇਹਨੂੰ, ਅੱਖਰਕਾਰ ਪੰਜਾਬੀ ਦੇ ਵਿੱਚ। ਸੋ ਬਹੁਤ ਹੀ ਸੋਹਣੀ ਅੱਖਰਕਾਰੀ ਕਰਦੇ ਨੇ ਔਰ ਇਹਨਾਂ ਨੂੰ ਕਾਫੀ ਅਵਾਰਡ ਵੀ ਮਿਲ ਚੁੱਕੇ ਨੇ। ਸੋ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਹੁਨਰ, ਬਹੁਤ ਹੀ ਸੁੰਦਰ ਲਿਖਾਈ।
ਬਹੁਤ ਸੁੰਦਰ ਲਿਖਾਈ ਇਹ ਲਿਖਦੇ ਨੇ ਸੁਰਿੰਦਰਪਾਲ ਜੀ, ਜੋ ਕਿ ਗੌਰਮੈਂਟ ਟੀਚਰ ਨੇ ਅਤੇ ਨਾਲ ਨਾਲ ਇਹ ਹੁਨਰ ਵੀ ਰੱਖਦੇ ਨੇ। ਗੱਲਬਾਤ ਕਰਕੇ ਜਾਣਾਂਗੇ ਕਿ ਇਹ ਸ਼ੌਂਕ ਇਹਨਾਂ ਨੂੰ ਕਿਵੇਂ ਪਿਆ ਅਤੇ ਕਦੋਂ ਤੋਂ ਇਹ ਆਪਣਾ ਸ਼ੌਂਕ ਨੂੰ ਪੂਰਾ ਕਰ ਰਹੇ ਨੇ ਅਤੇ ਹੁਣ ਤੱਕ ਕਿੰਨੇ ਬੱਚਿਆਂ ਨੂੰ ਇਹ ਅੱਖਰਕਾਰੀ ਸਿਖਾ ਚੁੱਕੇ ਨੇ। ਸੋ ਬਹੁਤ ਹੀ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਕਿ ਬਹੁਤ ਹੀ ਸੁੰਦਰ ਤਸਵੀਰਾਂ ਨੇ ਔਰ ਜਿਹੜੇ ਅੱਖਰ ਲਿਖੇ ਜਾ ਰਹੇ ਨੇ ਔਰ ਬਹੁਤ ਸੁੰਦਰ ਨੇ। ਜੇ ਗੱਲ ਕਰੀਏ ਤਾਂ ਕੈਮਰਾਮੈਨ ਨੂੰ ਕਹਾਂਗਾ ਤੇ ਅੰਦਰ ਜਿੰਨੀਆਂ ਵੀ ਪਿਕਸ ਫੋਟੋਆਂ ਪਈਆਂ ਨੇ, ਇਹ ਸਭ ਅੱਖਰਕਾਰ ਇਹਨਾਂ ਨੇ ਹੀ ਕੀਤੀ ਹੋਈ ਹੈ, ਇਹਨਾਂ ਵੱਲੋਂ ਇਹ ਸਭ ਕੁਝ ਲਿਖਿਆ ਹੋਇਆ ਹੈ। ਸੋ ਦੂਰੋਂ ਦੂਰੋਂ ਬੱਚੇ ਇਹਨਾਂ ਕੋਲੋਂ ਸਿੱਖਣ ਵਾਸਤੇ ਵੀ ਆਉਂਦੇ ਨੇ। ਬਹੁਤ ਹੀ ਸੁੰਦਰ ਕਲਾਕਾਰੀ ਅੱਖਰਕਾਰ ਜਿਹੜੇ ਇਹ ਬਣੇ ਨੇ ਔਰ ਸੁੰਦਰ ਅੱਖਰਕਾਰੀ ਲਿਖਦੇ ਨੇ। ਸੋ ਗੱਲਬਾਤ ਕਰਾਂਗੇ ਜ਼ਰੂਰ ਸੁਰਿੰਦਰਪਾਲ ਜੀ ਨਾਲ। ਸੁਰਿੰਦਰਪਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅੱਖਰਕਾਰੀ ਕਰਦੇ ਨੂੰ? ਕਿਉਂਕਿ ਮੈਂ ਵੇਖਿਆ ਕਿ ਬਹੁਤ ਹੀ ਸੁੰਦਰ ਅੱਖਰਕਾਰੀ ਹੈ।
ਸਰ, ਵਾਹਿਗੁਰੂ ਦੀ ਕਿਰਪਾ ਨਾਲ ਲੋਕਡਾਊਨ ਤੋਂ ਇਹ ਸਫ਼ਰ ਜਾਰੀ ਹੋਇਆ ਸੀ, ਕਿਉਂਕਿ ਲੋਕਡਾਊਨ ਦੇ ਵਿੱਚ ਆਲੇ ਦੁਆਲੇ ਬਹੁਤ ਡਰ ਦਾ ਮਾਹੌਲ ਸੀ, ਤਾਂ ਉਦੋਂ ਪਰਮਾਤਮਾ ਨੇ ਧਿਆਨ ਅੱਖਰਕਾਰੀ ਵੱਲ ਲਗਾ ਦਿੱਤਾ ਅਤੇ ਫਿਰ ਲਗਾਤਾਰ ਮਿਹਨਤ ਕਰਨੀ ਸ਼ੁਰੂ ਕੀਤੀ ਜੀ, ਅਤੇ ਜਿਹਦਾ ਨਤੀਜਾ ਤੁਹਾਡੇ ਸਾਹਮਣੇ ਆ ਜੀ।
ਕੋਈ ਤੁਹਾਨੂੰ ਸਿੱਖਿਆ ਕਿੱਥੋਂ? ਕੋਈ ਪਰਿਵਾਰ ਵੱਲੋਂ ਸਿਖਾਇਆ ਜਾਂ ਕੋਈ ਟੀਚਰ ਸੀ ਜਿਨ੍ਹਾਂ ਨੇ ਤੁਹਾਨੂੰ ਸਿਖਾਇਆ?
ਹਾਂਜੀ ਸਰ, ਸਟਾਰਟਿੰਗ ਦੇ ਵਿੱਚ ਪਹਿਲਾਂ ਤਾਂ ਆਪ YouTube ਤੋਂ ਦੇਖਣਾ ਸ਼ੁਰੂ ਕੀਤਾ, ਕਈ ਚੀਜ਼ਾਂ ਉੱਥੋਂ ਮਿਲੀਆਂ, ਬਾਕੀ ਕਿਸੇ ਇੱਕ ਇਨਸਾਨ ਤੋਂ ਨਹੀਂ ਸਿੱਖਿਆ, ਬਹੁਤ ਜਾਣਿਆਂ ਕੋਲ ਸਿੱਖਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ, ਜਿਵੇਂ ਥੋੜ੍ਹਾ ਥੋੜ੍ਹਾ ਕਰਕੇ ਤਲਾਅ ਭਰਿਆ ਜੀ।
ਜੇ ਗੱਲ ਲੋਕਡਾਊਨ ਦੀ ਕਰੀਏ ਤਾਂ ਤੁਸੀਂ ਲੋਕਡਾਊਨ ਦੇ ਵਿੱਚ ਹਰ ਕੋਈ ਘਰ ਦੇ ਵਿੱਚ ਵਿਹਲਾ ਬੈਠਾ ਸੀ ਔਰ ਕਿਸੇ ਨਾ ਕਿਸੇ ਨੇ ਕੁਛ ਨਾ ਕੁਛ ਸਿੱਖਿਆ ਔਰ ਸਾਹਮਣੇ ਨਿਕਲ ਕੇ ਆਇਆ, ਕੁਝ ਨਾ ਕੁਝ ਬਣਿਆ। ਤੁਸੀਂ ਵੀ ਅੱਖਰਕਾਰ ਬਣ ਗਏ ਔਰ ਬਹੁਤ ਸੋਹਣੀ ਜਿਹੜੀ ਲਿਖਾਈ ਲਿਖਦੇ ਹੋ। ਸੋ ਜਿਵੇਂ ਤੁਸੀਂ ਟੀਚਰ ਹੋ, ਕਿਵੇਂ ਸਮਾਂ ਕੱਢ ਪਾਉਂਦੇ ਹੋ ਕਿ ਨਾਲ ਇਹ ਵੀ ਸਿੱਖਦੇ ਰਹੇ ਔਰ ਨਾਲ ਅੱਖਰਕਾਰੀ ਕਰਦੇ ਰਹੇ?
ਸਰ, ਇਹਦੇ ਵਿੱਚ ਇੱਕ ਬਹੁਤ ਵਧੀਆ ਇਹ ਗੱਲ ਆ ਕਿ ਮੈਂ ਸਕੂਲ ਟੀਚਰ ਹਾਂ ਅਤੇ ਮੈਂ ਸ਼ਾਮ ਨੂੰ ਰੋਜ਼ ਅੱਧਾ ਘੰਟਾ ਬੱਚਿਆਂ 'ਤੇ ਲਗਾਉਂਦਾ, ਉਹਦੇ ਨਾਲ ਮੇਰਾ ਆਪਣਾ ਵੀ ਅਭਿਆਸ ਹੋ ਜਾਂਦਾ। ਜਦੋਂ ਸ਼ਾਮ ਨੂੰ ਮੈਂ ਬੱਚਿਆਂ ਨੂੰ ਅੱਧਾ ਘੰਟਾ ਸਿਖਾਉਂਦਾ ਤਾਂ ਉਹ ਅੱਖਰ ਸਿਖਾਉਂਦੇ ਸਿਖਾਉਂਦੇ ਮੇਰੀ ਆਪਣੀ ਪ੍ਰੈਕਟਿਸ ਨਾਲੋਂ ਨਾਲ ਹੋ ਜਾਂਦੀ ਆ। ਉਸ ਤੋਂ ਬਾਅਦ ਜਦੋਂ ਸਕੂਲ ਟਾਈਮ ਤੋਂ ਬਾਅਦ ਘਰ ਆ ਕੇ ਸਮਾਂ ਮਿਲਦਾ ਤਾਂ ਫਿਰ ਪਰਮਾਤਮਾ ਦੀ ਕਿਰਪਾ ਨਾਲ ਅੱਖਰਕਾਰੀ ਕਰ ਲਈਦੀ ਹੈ ਜੀ।
ਹੁਣ ਤੱਕ ਤੁਹਾਨੂੰ ਕਾਫੀ ਅਵਾਰਡ ਮਿਲੇ, ਕਿਹੜਾ ਅਵਾਰਡ ਜਿਹੜਾ ਤੁਹਾਨੂੰ ਲੱਗਿਆ ਕਿ ਇਹ ਮੇਰੇ ਦਿਲ ਦੇ ਕਰੀਬ ਸੀ, ਮੇਰੀ ਇੱਛਾ ਸੀ ਕਿ ਮੈਂ ਇਹ ਅਵਾਰਡ ਜਿੱਤਣਾ?
ਸਰ, ਵਾਹਿਗੁਰੂ ਦੀ ਕਿਰਪਾ ਨਾਲ ਪਿਛਲੇ ਸਾਲ ਸਾਨੂੰ ਪੰਜਾਬ ਸਾਹਿਤ ਅਕਾਦਮੀ ਨੇ ਆਪਣਾ ਭਾਸ਼ਾ ਰਤਨ ਅਵਾਰਡ ਦਿੱਤਾ ਸੀ ਅੱਖਰਕਾਰੀ ਦਾ, ਵਿੱਚ ਤੇਰ੍ਹਾਂ ਰਤਨਾਂ ਦੇ ਵਿੱਚ ਅਵਾਰਡ ਦਿੱਤਾ ਸੀ। ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੰਸਥਾਵਾਂ ਜਿਵੇਂ ਖਾਲਸਾ ਕਾਲਜ ਨੇ ਪਿਛ ਪਿਛਲੇ ਪੰਜ ਦਿਨ ਪਹਿਲਾਂ ਸਾਨੂੰ ਅੱਖਰਕਾਰੀ ਅਤੇ ਮਾ ਪੰਜਾਬੀ ਭਾਸ਼ਾ ਦੇ ਵਿੱਚ ਵਧੀਆ ਉਪਰਾਲੇ ਦੇ ਵਜੋਂ ਸਨਮਾਨਿਤ ਕੀਤਾ ਹੈ। ਉਸ ਤੋਂ ਬਾਅਦ ਸਰ ਹੋਰ ਕਈ ਤਰ੍ਹਾਂ ਦੀਆਂ ਸੰਸਥਾਵਾਂ ਨੇ, ਜਿਵੇਂ ਖਾਲਸਾ ਕਾਲਜ ਫੋਰ ਵੂਮੈਨਸ ਜਾਂ ਭਾਸ਼ਾ ਵਿਭਾਗ ਅੰਮ੍ਰਿਤਸਰ, ਭਾਸ਼ਾ ਵਿਭਾਗ ਕਪੂਰਥਲਾ, ਭਾਸ਼ਾ ਵਿਭਾਗ ਕ ਪਠਾਨਕੋਟ, ਜਿਨ੍ਹਾਂ ਨੇ ਸਮੇਂ-ਸਮੇਂ 'ਤੇ ਸਾਨੂੰ ਅੱਖਰਕਾਰੀ ਨਾਲ ਸੇਵਾ ਦੇ ਵਿੱਚ ਵੇਖਦੇ ਹੋਏ ਸਨਮਾਨਿਤ ਕੀਤਾ ਜੀ।
ਮੈਂ ਡਰਾਇੰਗ ਵੀ ਦੇਖ ਰਿਹਾ, ਬਹੁਤ ਸੋਹਣੇ ਡਿਜ਼ਾਈਨ ਵੀ ਤੁਸੀਂ ਕੀਤੇ ਹੋਏ ਨੇ। ਕਿੰਨੇ ਪ੍ਰਕਾਰ ਦੀ ਅੱਖਰਕਾਰੀ ਹੁੰਦੀ, ਜਿਹੜੀ ਕੈਲੀਗ੍ਰਾਫੀ ਤੁਸੀਂ ਕਹਿੰਦੇ ਹੋ, ਇਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ?
ਸਰ, ਅੱਖਰਕਾਰੀ ਦਾ ਮਤਲਬ ਹੈ ਕਿ ਅਸੀਂ ਪੰਜਾਬੀ ਮਾਤ ਭਾਸ਼ਾ ਨੂੰ ਜਦੋਂ ਸੋਹਣੇ ਅੱਖਰਾਂ ਦੇ ਵਿੱਚ ਲਿਖਦੇ ਹਾਂ, ਉਹ ਅੱਖਰਕਾਰੀ ਦਾ ਰੂਪ ਆ ਜਾਂਦੀ ਆ। ਅਤੇ ਲੈਂਗੁਏਜ ਜਿੰਨੀਆਂ ਵੀ ਹੈਗੀਆਂ ਨੇ, ਉਸ ਦੇ ਵਿੱਚ ਜਦੋਂ ਸ ਅੱਖਰਕਾਰੀ ਕਰਦੇ ਹਾਂ ਤਾਂ ਉਹ ਅਲੱਗ-ਅਲੱਗ ਤਰ੍ਹਾਂ ਦੀ ਅੱਖਰਕਾਰੀ ਹੋ ਜਾਂਦੀ ਹੈ। ਹਾਂਜੀ, ਬਾਕੀ ਫੌਂਟ ਹਰ ਤਰ੍ਹਾਂ ਦੇ ਅਲੱਗ-ਅਲੱਗ ਨੇ, ਜਿਵੇਂ ਇੰਗਲਿਸ਼ 'ਚ ਅਲੱਗ ਤਰ੍ਹਾਂ ਦੇ ਫੌਂਟ, ਇੱਦਾਂ ਪੰਜਾਬੀ 'ਚ ਵੀ ਅਲੱਗ-ਅਲੱਗ ਤਰ੍ਹਾਂ ਦੇ ਫੌਂਟ ਨੇ, ਤੁਹਾਡੇ ਸਾਹਮਣੇ ਨੇ। ਦੇਖੋ, ਇਹ ਦੇਖੋ ਜੀ, ਜਿਵੇਂ ਇੱਕ ਫੌਂਟ ਇੱਧਰ ਆ, ਇਹ ਸਿੰਪਲ ਫੌਂਟ ਦੇਖੋ, ਇੱਕ ਇਹ ਫੌਂਟ ਆ, ਇਸ ਤੋਂ ਬਾਅਦ ਇਹ ਅਲੱਗ ਫੌਂਟ ਹੈ ਜੀ। ਇਹ ਪੰਜਾਬੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਨਾਲ ਅੱਖਰਕਾਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਉਸ ਤੋਂ ਬਾਅਦ ਉਹ ਫੌਂਟ ਇਸ ਤੋਂ ਅਲੱਗ ਹੈ ਜੀ। ਮਤਲਬ ਕਿ ਹਰ ਕੰਮ ਅਲੱਗ-ਅਲੱਗ ਤਰ੍ਹਾਂ ਦਾ ਹੈਗਾ, ਜਿਹਦੇ ਵਿੱਚ ਜਦੋਂ ਅਸੀਂ ਫੌਂਟ ਅਲੱਗ-ਅਲੱਗ ਤਰ੍ਹਾਂ ਨਾਲ ਕਰਦੇ ਹਾਂ। ਦੇਖੋ, ਇਹ ਮਿਕਸਿੰਗ ਕੀਤੀ ਹੋਈ ਹੈ ਫੌਂਟਸ ਦੀ, ਕਿ ਅਲੱਗ-ਅਲੱਗ ਤਰ੍ਹਾਂ ਦੇ ਫੌਂਟ ਮਿਕਸ ਕੀਤੇ ਜਾਣ। ਬਟ ਇਹ ਹੈ ਕਿ ਇਹਨਾਂ ਦੇ ਕੰਮ ਕਰਨ ਲੱਗਿਆਂ ਇਸ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਬੇਸਿਕ ਜਿਹੜੇ ਅੱਖਰਾਂ ਦਾ ਜਿਹੜੀ ਲੁੱਕ ਆ, ਉਹ ਖਰਾਬ ਨਾ ਹੋਵੇ। ਅੱਖਰਕਾਰੀ ਦਾ ਅਸਲ ਮਤਲਬ ਹੈ ਕਿ ਤੁਸੀਂ ਗੁਰਬਾਣੀ ਅੱਖਰਕਾਰੀ ਕਰਦੇ ਹੋ ਜਾਂ ਕੋਈ ਵੀ ਅੱਖਰਕਾਰੀ ਕਰਦੇ ਹੋ, ਜਿਹੜੀ ਆਪਣੀ ਬੇਸਿਕ ਟੈਕਨੀਕ ਹੈ ਅੱਖਰਾਂ ਦੀ, ਉਹ ਖਰਾਬ ਨਹੀਂ ਹੋਣੀ ਚਾਹੀਦੀ। ਅਤੇ ਜਿਹਦੇ ਨਮੂਨੇ ਤੁਹਾਡੇ ਸਾਹਮਣੇ ਲੱਗੇ ਨੇ। ਉਸ ਤੋਂ ਇਲਾਵਾ ਪੰਜਾਬੀ 'ਚ, ਇੰਗਲਿਸ਼ 'ਚ, ਹਿੰਦੀ 'ਚ, ਉਰਦੂ 'ਚ ਜਦੋਂ ਮਾਲਕ ਮੌਕਾ ਦਿੰਦੇ ਆ ਤਾਂ ਅੱਖਰਕਾਰੀ ਕਰ ਲਈਦੀ ਹੈ ਜੀ।
ਅੱਖਰ ਤਾਂ ਬਿਲਕੁਲ ਸੋਹਣੇ ਹੈ ਹੀ ਨੇ। ਕਲਰ ਚੁਆਇਸ ਕਿਵੇਂ ਕਰਦੇ ਹੋ, ਰੰਗਾਂ ਦੀ ਚੁਆਇਸ? ਮੈਂ ਰੰਗ ਵੇਖ ਰਿਹਾ, ਰੰਗ ਬਹੁਤ ਖੂਬਸੂਰਤ ਲੱਗੇ, ਕਿਉਂਕਿ ਰੰਗ ਵੀ ਜਿਹੜੇ ਚੁਆਇਸ ਕਰਨੇ ਬਹੁਤ ਔਖੇ ਹੁੰਦੇ ਨੇ, ਰੰਗ ਵੀ ਚੁਆਇਸ ਕਰਨੇ ਬਹੁਤ ਔਖੇ ਹੁੰਦੇ ਨੇ।
ਚੁੱਕ ਲਾ, ਚੁੱਕ ਲਾ।
ਕਿਵੇਂ ਚੁਆਇਸ ਕਰਦੇ ਹੋ ਰੰਗ ਦੀ?
ਸਰ, ਵਾਹਿਗੁਰੂ ਦੀ ਕਿਰਪਾ ਨਾਲ ਜਦੋਂ ਤੁਸੀਂ ਕਿਸੇ ਚੀਜ਼ ਦੇ ਵਿੱਚ ਪ੍ਰੈਕਟਿਸ ਕਰਨੀ ਸ਼ੁਰੂ ਕਰਦੇ ਹੋ, ਅਭਿਆਸ ਕਰਨਾ ਸ਼ੁਰੂ ਕਰਦੇ ਹੋ, ਤਾਂ ਪਰਮਾਤਮਾ ਤੁਹਾਨੂੰ ਹੌਲੀ ਹੌਲੀ ਉਹਨਾਂ ਦੇ ਬਾਰੇ ਜਾਣਕਾਰੀ ਦੇਣਾ ਸ਼ੁਰੂ ਕਰ ਦਿੰਦਾ। ਸਰ, ਇਹਦੇ ਵਿੱਚ ਮੈਂ ਅੱਖਰਕਾਰੀ ਸਿੱਖਣ ਤੋਂ ਬਾਅਦ ਮੇਰੇ ਮੈਂ ਆਰਟ ਵਰਕ ਵੀ ਸਿੱਖਿਆ। ਮੇਰੇ ਉਸਤਾਦ ਸੀ ਕੀਕੂ ਪੁਰਵਿੰਦਰ, ਜਿਹੜੇ ਮੇਰੇ ਉਸਤਾਦ ਵੀ ਨੇ, ਮੇਰੇ ਬ੍ਰਦਰ ਵੀ ਨੇ, ਮੇਰੇ ਦੋਸਤ ਵੀ ਨੇ, ਅਤੇ ਉਹ ਇੱਕ ਵਾਟਰ ਕਲਰ ਆਰਟਿਸਟ ਨੇ ਮਾਨਸਾ ਤੋਂ। ਉਹਨਾਂ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਨਾ ਆਰਟ ਬਾਰੇ ਦੱਸਿਆ, ਵਾਟਰ ਕਲਰ ਬਾਰੇ ਦੱਸਿਆ, ਅਤੇ ਫਿਰ ਮੈਂ ਉਹ ਵਾਟਰ ਕਲਰ ਨੂੰ ਆਪਣੇ ਕੰਮ ਦੇ ਵਿੱਚ ਯੂਜ਼ ਕੀਤਾ ਅਤੇ ਉਹਦਾ ਮੈਨੂੰ ਨਤੀਜਾ ਹੁਣ ਮਿਲਦਾ ਪਿਆ। ਉਹ ਮੈਨੂੰ ਅੱਜ ਵੀ ਗਾਈਡ ਕਰਦੇ ਨੇ। ਉਹ ਇਸ ਵੇਲੇ ਕੈਨੇਡਾ 'ਚ ਬੈਠੇ ਹੋਏ ਨੇ। ਜੇ ਕਿਤੇ ਲੋੜ ਪੈ ਜਾਂਦੀ ਆ, ਉਹ ਖੁਦ ਮੈਨੂੰ ਫੋਨ ਕਰਕੇ ਦੱਸਦੇ ਆ ਕਿ ਕਾਕਾ, ਤੇਰਾ ਇਸ ਕੰਮ 'ਚ ਇੱਥੇ ਸੁਧਾਰ ਦੀ ਲੋੜ ਹੈ, ਤੂੰ ਕਰ ਲਾ। ਅਤੇ ਮੈਂ ਸਮਝੋ ਕਿ ਅੱਜ ਵੀ ਸਿੱਖ ਰਿਹਾ ਉਹਨਾਂ ਕੋਲ।
ਜੇਕਰ ਅੱਖਰਕਾਰੀ ਦੀ ਗੱਲ ਕਰੀਏ ਤਾਂ ਕੁਝ ਲੋਕ ਅੱਜ ਕੱਲ੍ਹ ਨੌਜਵਾਨ ਸਿੱਖਣਾ ਵੀ ਚਾਹੁੰਦੇ ਨੇ ਕਿ ਇਹਦੇ ਵਿੱਚ ਅੱਗੇ ਭਵਿੱਖ ਵਿੱਚ ਉਹਨਾਂ ਦਾ ਜਿਹੜਾ ਕਿ ਇਹ ਪੇਸ਼ਾ ਬਣ ਸਕਦਾ ਕਿ ਉਹ ਇਸ ਨੂੰ ਅਪਣਾ ਕੇ ਆਪਣਾ ਰੋਜੀ ਰੋਟੀ ਤੋਰ ਸਕਦੇ ਨੇ?
ਬਿਲਕੁਲ ਜੀ, ਬਿਲਕੁਲ। ਇਹ ਅੱਖਰਕਾਰੀ ਇੱਕ ਬਹੁਤ ਵਧੀਆ ਪੇਸ਼ੇ ਦਾ ਕਾਰਨ ਬਣਦਾ। ਦੇਖੋ, ਇੱਕ ਇਹ ਬੱਚਾ ਹੈ ਜਿਹੜਾ ਮੇਰੇ ਕੋਲ ਪੜ੍ਹਿਆ ਹੈ, ਹੈ ਨਾ ਜੀ। ਜੇ ਇਹ ਬੱਚਾ ਪੜ੍ਹ ਕੇ ਆਉਣ ਵਾਲੇ ਸਮੇਂ 'ਚ ਚੰਗਾ ਪੇਂਟਰ, ਚੰਗਾ ਆਰਟਿਸਟ, ਚੰਗਾ ਅੱਖਰਕਾਰ ਬਣ ਸਕਦਾ, ਅਤੇ ਇਹ ਇਹ ਆਉਣ ਵਾਲੇ ਸਮੇਂ 'ਚ ਅੱਖਰਕਾਰੀ ਤੁਹਾਨੂੰ ਇੱਕ ਕਿੱਤੇ ਦੇ ਰੂਪ ਵਿੱਚ ਵੀ ਕਮਾ ਕੇ ਦੇ ਸਕਦੀ ਹੈ ਜੀ।
ਤੇ ਨਾਲ ਤੁਸੀਂ ਜਿੰਮ ਦਾ ਵੀ ਸ਼ੌਂਕ ਰੱਖਦੇ ਹੋ। ਹੁਣੇ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹਦੇ ਵਿੱਚ ਵੀ ਪਤਾ ਲੱਗਾ ਕਿ ਤੁਹਾਨੂੰ ਗੋਲਡ ਮੈਡਲ ਜਿੱਤਿਆ, ਤੇ ਉੱਧਰ ਦਾ ਸ਼ੌਂਕ ਕਿਵੇਂ ਰੱਖਿਆ?
ਸਰ, ਖੇ ਮੈਨੂੰ ਬਚਪਨ ਤੋਂ ਹੀ ਪਾਵਰ ਲਿਫਟਿੰਗ, weight lifting ਦਾ ਸ਼ੌਂਕ ਸੀ। ਮੈਂ ਜਦੋਂ ਸਟੱਡੀ ਕਰਦਾ ਹੁੰਦਾ ਸੀ, ਮੈਂ ਉਦੋਂ ਹੀ ਆਪਣੀ ਐਕਸਰਸਾਈਜ਼ ਜ਼ਰੂਰ ਕਰਦਾ ਹੁੰਦਾ ਸੀ। ਦੂਜੀ ਗੱਲ, ਮੈਨੂੰ ਲੱਤ ਦੀ ਪ੍ਰੋਬਲਮ ਹੋਣ ਕਰਕੇ ਮੈਂ ਬੈਠਾ ਰਹਿੰਦਾ ਸੀ ਅਤੇ ਮੈਨੂੰ ਇਹ ਸੀ ਕਿ ਮੇਰੀ ਡੇਲੀ ਰੂਟੀਨ 'ਚ ਐਕਸਰਸਾਈਜ਼ ਬਹੁਤ ਜ਼ਰੂਰੀ ਆ। ਤਾਂ ਮੈਂ ਆਪਣਾ ਅਭਿਆਸ ਸਮੇਂ ਸਮੇਂ ਨਾਲ, ਜਦੋਂ ਮਾਲਕ ਕਿਰਪਾ ਕਰਦੇ ਆ, ਮੈਂ ਐਕਸਰਸਾਈਜ਼ ਕਰਨ ਦੀ ਕੋਸ਼ਿਸ਼ ਕਰਦਾ। ਅਤੇ ਉਹ ਪਹਿਲਾਂ ਸਰ ਕਈ ਮੌਕਾ ਨਹੀਂ ਮਿਲਿਆ ਕਿਤੇ ਇਸ ਤਰ੍ਹਾਂ ਦਾ। ਐਤਕੀ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹਨਾਂ ਨੇ ਪੈਰਾ ਗੇਮਸ ਸ਼ੁਰੂ ਕੀਤੀਆਂ ਅਤੇ ਮੈਂ ਪਹਿਲੀ ਵਾਰੀ ਉਹਦੇ ਵਿੱਚ ਪਾਰਟੀਸਪੇਟ ਕੀਤਾ। ਪੈਰਾ ਪਾਵਰ ਲਿਫਟਿੰਗ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਪਹਿਲੀ ਪੋਜੀਸ਼ਨ ਗੋਲਡ ਮੈਡਲ ਦੇ ਨਾਲ ਪਰਮਾਤਮਾ ਨੇ ਨਵਾਜਿਆ ਜੀ।
ਹੁਣ ਅੱਗੇ ਦਾ ਕੀ ਪਲਾਨ ਹੈ? ਕਿਉਂਕਿ ਅੱਖਰਕਾਰੀ 'ਚ ਵੀ ਤੁਸੀਂ ਮੱਲਾਂ ਮਾਰੀਆਂ ਨੇ ਤੇ ਖੇਡਾਂ ਵਿੱਚ ਵੀ ਤੁਸੀਂ ਮੱਲਾਂ ਮਾਰ ਰਹੇ ਹੋ ਔਰ ਨਾਲ ਆਪਣੀ ਕਿਰਤ ਵੀ ਕਰ ਰਹੇ ਹੋ, ਜੋਬ ਕਰ ਰਹੇ ਹੋ, ਤਾਂ ਅਗਲੀ ਅੱਗੇ ਤਿਆਰੀ ਕੀ ਹੈ?
ਸਰ ਦੇਖੋ, ਜ਼ਿੰਦਗੀ ਦੇ ਵਿੱਚ ਬੰਦੇ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਹੈ, ਅੱਗੇ ਵੱਧਦੇ ਰਹਿਣਾ ਚਾਹੀਦਾ, ਕੁਛ ਨਾ ਕੁਛ ਨਵਾਂ ਸਿੱਖਦੇ ਰਹਿਣਾ ਚਾਹੀਦਾ। ਅੱਗੇ ਸਰ ਅੱਖਰਕਾਰੀ ਦੇ ਵਿੱਚ ਨਵੇਂ ਕੋਈ ਚੀਜ਼ਾਂ ਬਣਾ ਕੇ, ਕੁਝ ਨਵੇਂ ਐਕਸਪੈਰੀਮੈਂਟ ਕਰਕੇ ਅਗਾਂਹ ਲਿਆਉਣ ਦਾ ਮਕਸਦ ਹੈ। ਉਸ ਤੋਂ ਇਲਾਵਾ ਮੇਰੀ ਜਿਹੜੀ ਆਪਣੀ ਗੇਮ ਹੈ ਜਿਹੜੀ ਬਚਪਨ ਦੀ, ਉਹਦੇ ਵਿੱਚ ਮੈਂ ਨਹੀਂ, ਮੇਰੇ ਵਾਹਿਗੁਰੂ ਕਿਰਪਾ ਕਰਨ ਤਾਂ ਮੈਂ ਹੋ ਸਕੇ ਤਾਂ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਤੱਕ ਵੀ ਜਾਣਾ ਚਾਹੁੰਦਾ। ਅਤੇ ਬਾਕੀ ਆਪਣੀ ਮਿਹਨਤ ਜਾਰੀ ਆ ਅਤੇ ਉਹਦੀ ਕਿਰਪਾ ਸਾਰੀ ਹੈ ਜੀ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ? ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪਣੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ, ਜੋ ਕਰਵਾ ਰਹੇ ਨੇ ਉਹੀ ਕਰਵਾ ਰਹੇ ਨੇ, ਤੇ ਤੁਹਾਨੂੰ ਇੰਨਾ ਕੁਝ ਮਿਲਿਆ, ਭਾਵੇਂ ਕਿ ਲੱਤ ਦੀ ਪ੍ਰੋਬਲਮ ਵੀ ਹੈ, ਫਿਰ ਵੀ ਦੇਖੋ ਇੱਕ ਵੇਟ ਲਿਫਟਿੰਗ ਵਿੱਚ ਤੁਸੀਂ ਗੋਲਡ ਮੈਡਲ ਜਿੱਤਿਆ, ਅੱਖਰਕਾਰੀ ਦੇ ਵਿੱਚ ਲੋਕਡਾਊਨ ਵਿੱਚ ਵੀ ਇੰਨਾ ਮਾੜਾ ਸਮਾਂ ਸਾਰਿਆਂ 'ਤੇ ਆਇਆ, ਪਰ ਤੁਸੀਂ ਕੁਝ ਨਾ ਕੁਝ ਸਿੱਖਿਆ ਔਰ ਕੁਝ ਨਾ ਕੁਝ ਕਰਕੇ ਵਿਖਾਇਆ, ਅੱਖਰਕਾਰੀ ਸਿੱਖੀ ਔਰ ਵਧੀਆ ਅੱਖਰਕਾਰੀ ਕਰ ਰਹੇ ਹੋ, ਨਾਲ ਆਪਣੀ ਜੋਬ ਕਰਦੇ ਹੋ। ਕਿੰਨਾ ਕੁ ਸ਼ੁਕਰਾਨਾ ਗੁਰੂ ਮਹਾਰਾਜ ਦਾ ਕਰਦੇ ਹੋ?
ਸਰ, ਗੁਰੂ ਸਾਹਿਬ ਦਾ ਤਾਂ ਜਿੰਨਾ ਹੀ ਸ਼ੁਕਰ ਕਰੀ ਜਾਵੇ ਬਹੁਤ ਵਧੀਆ। ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਅਸੀਂ ਸ਼ੁਕਰ ਕਰਨਾ ਸ਼ੁਰੂ ਕਰ ਦਈਏ ਨਾ ਕਿ ਸਾਨੂੰ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਆ, ਸਾਡਾ ਇਕੱਲਾ ਇਕੱਲਾ ਅੰਗ ਚੱਲਦਾ, ਇਕੱਲੇ ਇਕੱਲੇ ਸਵਾਸ ਚੱਲਦੇ, ਸਾਡੇ ਅੰਦਰਲੇ ਅੰਗ ਚੱਲਦੇ, ਅਤੇ ਅਸੀਂ ਸ਼ੁਕਰ ਕਰਦੇ ਕਰਦੇ ਹੀ ਥੱਕ ਜਾਂਗੇ। ਪਰ ਮੇਰੇ ਖਿਆਲ ਨਾਲ ਸ਼ੁਕਰ ਕਰਦਿਆਂ ਕਰਦਿਆਂ ਸਾਡੇ ਨਾਲ ਲਫ਼ਜ਼ ਖਤਮ ਹੋ ਜਾਣਗੇ, ਅਤੇ ਜੇ ਤੁਸੀਂ ਸ਼ੁਕਰ ਕਰੋਗੇ ਤਾਂ ਪਰਮਾਤਮਾ ਵੀ ਤੁਹਾਡਾ ਸਾਥ ਦਿੰਦਾ, ਜਿਹਦਾ ਨਤੀਜਾ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ ਜੀ, ਹਰ ਗੱਲ 'ਚ ਗੁਰੂ ਮਹਾਰਾਜ ਦਾ ਸ਼ੁਕਰਾਨਾ, ਭਾਵੇਂ ਕਿ ਲੱਤ 'ਚ ਇਹਨਾਂ ਦੇ ਪ੍ਰੋਬਲਮ ਹੈ, ਫਿਰ ਵੀ ਗੁਰੂ ਮਹਾਰਾਜ ਸ਼ੁਕਰਾਨਾ ਕਰਦੇ ਨੇ ਕਿਉਂਕਿ ਉਹਨਾਂ ਨੇ ਬਹੁਤ ਕੁਝ ਦਿੱਤਾ ਹੈ। ਜੇ ਗੱਲ ਕਰੀਏ ਤਾਂ ਵੇਟ ਲਿਫਟਿੰਗ ਦੇ ਵਿੱਚ ਵੀ ਮੱਲਾਂ ਮਾਰੀਆਂ, ਲੋਕਡਾਊਨ ਹੋਇਆ ਜਿੱਥੇ ਕਿ ਹਰ ਲੋਕ ਜਿਹੜੇ ਲੋਕ ਨੇ ਮੁਸੀਬਤ ਦੇ ਵਿੱਚ ਸੀ, ਪਰ ਉਹਦੇ ਵਿੱਚ ਕੁਝ ਲੋਕ ਲੋਕਾਂ ਨੂੰ ਸਿੱਖਣ ਨੂੰ ਵੀ ਮਿਲਿਆ ਤੇ ਇਸੇ ਤਰ੍ਹਾਂ ਇਹਨਾਂ ਨੇ ਵੀ ਸਿੱਖਿਆ ਅੱਖਰਕਾਰੀ। ਸੋ ਅੱਜ ਅੱਖਰਕਾਰੀ ਦਾ ਨਮੂਨਾ ਤੁਹਾਡੇ ਸਾਹਮਣੇ ਆ, ਬਹੁਤ ਹੀ ਸੋਹਣੀ ਅੱਖਰਕਾਰੀ ਲਿਖਦੇ ਨੇ ਔਰ ਪਰਮਾਤਮਾ ਸ਼ੁਕਰਗੁਜ਼ਾਰ ਕਰਦੇ ਨੇ ਕਿ ਉਹਨਾਂ ਨੂੰ ਇਹ ਕਲਮ ਮਿਲੀ ਆ ਔਰ ਜਿਹਦੇ ਨਾਲ ਕਿ ਇਹ ਅੱਖਰਕਾਰੀ ਕਰਦੇ ਨੇ, ਨਾਲ ਹੀ ਸਰਕਾਰੀ ਜੋਬ ਵੀ ਕਰਦੇ ਨੇ ਔਰ ਸਮਾਂ ਕੱਢ ਕੇ ਬੱਚਿਆਂ ਨੂੰ ਅੱਖਰਕਾਰੀ ਸਿਖਾਉਂਦੇ ਨੇ, ਕਿਉਂਕਿ ਉਸ ਗੁਰੂ ਮਹਾਰਾਜ ਦੀ ਰਜ਼ਾ ਰਹਿਣ ਵਾਲੇ ਇਹ ਸਿੱਖ ਨੇ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਨੇ, ਕਿਉਂਕਿ ਇਹਨਾਂ ਦਾ ਇਹ ਕਹਿਣਾ ਹੈ ਕਿ ਜੋ ਵੀ ਕੀਤਾ ਉਹਨਾਂ ਨੇ ਕੀਤਾ ਹੈ, ਮੇਰਾ ਕੁਝ ਵੀ ਨਹੀਂ ਹੈ। ਜੋ ਕਰਵਾ ਰਹੇ ਨੇ ਗੁਰੂ ਮਹਾਰਾਜ ਜੀ ਕਰਵਾ ਰਹੇ ਨੇ। ਸੋ ਹਰ ਗੱਲ ਨਾਲ, ਹਰ ਸਵਾਸ ਨਾਲ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸ਼ੁਕਰਾਨਾ ਕਰਦੇ ਨੇ। ਅੱਖਰਕਾਰੀ ਦਾ ਤੁਹਾਨੂੰ ਦਿਖਾਇਆ ਕਿ ਬਹੁਤ ਹੀ ਸੋਹਣੀ ਇਹਨਾਂ ਵੱਲੋਂ ਅੱਖਰਕਾਰੀ ਕੀਤੀ ਜਾਂਦੀ ਹੈ। ਹੁਣ ਤੱਕ ਬਹੁਤ ਹੀ ਬੱਚਿਆਂ ਨੂੰ ਸਿਖਾ ਚੁੱਕੇ ਨੇ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਵੀ ਕਰ ਰਹੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।